ਮਜ਼ਬੂਤੀ, ਹੱਡਾਂ ਪੈਰਾਂ ਦਾ ਬਹੁਤ ਖੁੱਲਾ।
ਖੁੱਲਾ।
ਟੋਟਲ ਜਿੰਨਾ ਵੀ ਇਹਨੂੰ ਟਰੈਕਟਰ ਨੂੰ ਲੋਹਾ ਲੱਗਾ ਵਾ, ਬਹੁਤ ਜ਼ਿਆਦਾ ਹੈਵੀ ਲੱਗਾ ਕਿਸੇ ਟਾਈਮ ਵੀ ਆਪਾਂ ਮੰਨ ਲਓ ਕਦੇ ਟਰਾਲਾ ਫਸਦਾ ਵਾ, ਚਾਹੇ ਕਦੇ ਆਪਾਂ ਮੁਸ਼ਕਲ ਚ ਆਉਂਦੇ ਆ, ਇਹਦੇ ਨਾਲ ਕੋਈ ਪੰਜ ਚਾਰ ਟਰੈਕਟਰ ਨਾਲ ਪਾਉਣੇ ਪੈਣ ਇਸ ਟਰੈਕਟਰ ਨੂੰ, ਇਹ ਨਹੀਂਗਾ ਵੀ ਇਹਦਾ ਇੰਜਨ ਖਿੱਚਿਆ ਜਾਊਗਾ, ਇਹਦੇ ਨਟ ਖਿੱਚੇ ਜਾਣਗੇ, ਇਸ ਚੀਜ਼ ਦੀ ਕੋਈ ਮੁਸ਼ਕਲ ਨਹੀਂ ਹੈਗੀ।
ਜੀ।
ਸੈਗਮੈਂਟ ਦੇ ਵਿੱਚ ਕਿਸੇ ਵੀ ਕੰਪਨੀ ਨੇ ਇਹੋ ਜਿਹਾ ਲੈਫਟ ਪੰਪ ਨਹੀਂ ਦਿੱਤਾ। 38 LPM ਦਾ ਪੰਪ ਜਿਹੜਾ ਸਾਡਾ ਕੰਪਨੀ ਤੋਂ ਫਿਟਡ ਆ ਰਿਹਾ ਜੀ।
ਕਰਤਾਰ ਟਰੈਕਟਰ ਬਣਿਆ ਕਿਸਾਨਾਂ ਦੀ ਪਹਿਲੀ ਪਸੰਦ। ਆਜੋ ਮਿੱਤਰੋ, ਤੁਹਾਨੂੰ ਲੈ ਚੱਲਦੇ ਆ ਪੱਟੀ ਮੌੜ, ਜ਼ਿਲ੍ਹਾ ਤਰਨਤਾਰਨ। ਕਰਤਾਰ ਟਰੈਕਟਰ ਏਜੰਸੀ ਵੱਲੋਂ ਅੱਜ ਇਕੱਠੇ 10 ਟਰੈਕਟਰ ਡਿਲੀਵਰ ਕੀਤੇ ਗਏ ਆ, ਉਹ ਵੀ 4x4। ਮਿੱਤਰੋ, 4x4 tractor ਮਾਝੇ ਵਾਲੇ ਭਰਾਵਾਂ ਦੀ ਪਹਿਲੀ ਪਸੰਦ ਆ ਕਿਸਾਨਾਂ ਦੀ। ਅੱਜ ਜਿਹੜੀ ਮੈਗਾ ਡਿਲੀਵਰੀ ਡੇ ਰੱਖਿਆ ਗਿਆ ਕਰਤਾਰ ਟਰੈਕਟਰ ਵੱਲੋਂ। ਦੇਖੋ ਤੁਸੀਂ, ਸਾਰੇ ਹੀ 4x4 tractor ਆ ਜੀ। ਗਲੋਬ ਟਰੈਕ 5936 4x4, ਜਿਹੜਾ 60 HP ਦੀ ਕੈਟਾਗਰੀ ਦਾ ਟਰੈਕਟਰ ਆ ਜਾਂਦਾ ਜੀ। ਤੇ ਕਹਿੰਦੇ ਇਹ ਟਰੈਕਟਰ ਦਾ ਤੋੜ ਹੀ ਨਹੀਂ, ਜ਼ੋਰ ਦਾ ਅੰਨਾ ਜ਼ੋਰ ਆ ਟਰੈਕਟਰ ਦੇ ਵਿੱਚ। ਕਹਿੰਦੇ ਪੂਰਾ ਧਾਕੜ ਟਰੈਕਟਰ ਆ, ਹੱਡਾਂ ਪੈਰਾਂ ਦਾ ਖੁੱਲਾ ਕਹਿੰਦੇ ਦੱਸਦੇ ਇਹਨੂੰ ਟਰੈਕਟਰ ਨੂੰ। ਆਜੋ ਸਾਰੀ ਗੱਲਬਾਤ ਕਰਾਂਗੇ, ਦਿਖਾਵਾਂਗੇ ਤੁਹਾਨੂੰ ਕੀ ਕਸਟਮਰ ਦਾ ਰਿਵਿਊ ਆ ਜਾਂ ਕੰਪਨੀ ਵਾਲੇ ਬੰਦਿਆਂ ਨਾਲ ਵੀ ਮਿਲਾਵਾਂਗੇ, ਇਸ ਟਰੈਕਟਰ ਦੇ ਵਿੱਚ ਇਹੋ ਜਿਹਾ ਕੀ ਪਤਾ। ਆਜੋ ਜੀ।
ਨਿਰਭੈ ਸਿੰਘ ਆ। ਅਸੀਂ ਪੱਟੀ ਡੀਲਰਸ਼ਿਪ ਤੇ ਖੜੇ ਆ ਜੀ, ਬਾਬਾ ਚਰਨਦਾਸ ਆਟੋਮੋਬਾਈਲ ਤੇ। ਮੈਗਾ ਡਿਲੀਵਰੀ ਫੰਕਸ਼ਨ ਕਰਨ ਲੱਗੇ ਆ ਜੀ। 10 ਟਰੈਕਟਰ ਡਿਲੀਵਰ ਇੱਥੋਂ ਕਰਨ ਲੱਗੇ ਆ 5936 4 ਵੀਲ ਡਰਾਈਵ ਦੇ ਵਿੱਚ। ਤੋ ਜੇ ਮੈਂ ਗੱਲ ਕਰਾਂ ਟਰੈਕਟਰ ਬਾਰੇ, 5936 globetrac 4 wheel drive tractor ਆ ਜੀ। 4160 ਸੀਸੀ kirloskar engine ਦੇ ਨਾਲ ਆ ਰਿਹਾ ਇਹ। ਫਰੰਟ ਐਕਸਲ ਹੈਗਾ ਕਰਾਰੋ ਦਾ ਹੈਗਾ, ਬੈਕ ਐਂਡ ਵੀ ਕਰਾਰੋ ਆ, ਇੰਜਨ ਆ ਜਿਹੜਾ ਕਿਰਲੋਸਕਰ ਦਾ ਜੀ। ਫਰੰਟ ਜਿਹੜੇ ਵੇਟ ਹੈਗੇ ਆ, ਇਹ ਕੰਪਨੀ ਵੱਲੋਂ ਅਸੀਂ ਨਾਲ ਦੇ ਰਹੇ ਆ। ਰੇਡੀਏਟਰ ਜਿੱਦਾਂ ਗੱਲ ਕਰੀਏ ਤਾਂ ਕਾਪਰ ਦਾ ਰੇਡੀਏਟਰ ਦੇ ਰਹੇ ਹਾਂ, ਜਦ ਕਿ ਬਾਕੀ ਕੰਪਨੀਆਂ ਸਭ ਐਲੂਮੀਨੀਅਮ ਦਾ ਦੇ ਰਹੀਆਂ। ਜੇ ਟਾਇਰਾਂ ਦੀ ਗੱਲ ਕਰੀਏ, MRF ਸ਼ਕਤੀ ਲਾਈਫ ਪਲੱਸ ਅਸੀਂ ਟਾਇਰ ਦੇ ਰਹੇ ਹਾਂ। ਪੰਪ ਦੀ ਗੱਲ ਕਰੀਏ ਤਾਂ ਜੇ ਟਰੈਕਟਰ ਸੈਗਮੈਂਟ ਦੇ ਵਿੱਚ ਕਿਸੇ ਵੀ ਕੰਪਨੀ ਨੇ ਇਹੋ ਜਿਹਾ ਲੈਫਟ ਪੰਪ ਨਹੀਂ ਦਿੱਤਾ। 38 LPM ਦਾ ਪੰਪ ਜਿਹੜਾ ਸਾਡਾ ਕੰਪਨੀ ਤੋਂ ਫਿਟਡ ਆ ਰਿਹਾ ਜੀ। ਸਾਈਡ ਸਪੋਰਟ ਦੇ ਨਾਲ ਪੂਰੀ ਹੈਵੀ ਡਿਊਟੀ ਸਾਈਡ ਸਪੋਰਟ ਦਿੱਤੀ ਹੈਗੀ ਆ। ਦੂਜੇ ਨੰਬਰ ਤੇ ਸਰਵਿਸ ਦੀ ਗੱਲ ਕਰਦੇ ਆ ਤਾਂ 500 ਘੰਟੇ ਤੇ ਸਾਡੀ ਸਰਵਿਸ ਆ, ਬਾਕੀ ਜਦ ਕਿ ਸਾਰੇ ਜਿਹੜੇ ਹੈਗੇ 250 ਘੰਟੇ ਤੇ ਸਰਵਿਸ ਹੈਗੀ ਆ ਬਾਕੀ ਟਰੈਕਟਰਾਂ ਦੀ, ਤੇ ਸਾਡੀ ਜਿਹੜੀ ਡਬਲ ਟਾਈਮ ਚੱਲਦੀ ਹੈ ਸਰਵਿਸ। ਦਾ ਸੇਫਟੀ ਸਵਿਚ ਆਉਂਦਾ ਜੀ ਆਪਣਾ, ਜੋ ਕਿ ਜਦੋਂ ਟਰੈਕਟਰ ਆਪਾਂ ਕੰਮ ਕਰਨ ਤੋਂ ਬਾਅਦ ਫ੍ਰੀ ਖੜਦਾ ਤੇ ਆਪਾਂ ਇਹਨੂੰ ਕੱਟ ਕਰ ਸਕਦੇ ਹਾਂ। ਜੇ ਤਾਂ ਫੁੱਟਰੈਸਟ ਸਾਡੇ ਦੋਨੇ ਪਾਸੇ ਲੱਗੇ ਆ, ਜੋ ਕਿ ਈਜੀ ਆ। ਹਵਾ ਵਗੈਰਾ ਵਾਸਤੇ ਸਾਡੇ ਹੀਟ ਗਾਰਡ ਲੱਗੇ ਆ। ਗੇਅਰ ਦੀ ਗੱਲ ਕਰੀਏ, ਹਾਈ ਲੋ ਮੀਡੀਅਮ ਦੇ ਵਿੱਚ 12+12, 12 ਫਾਰਵਰਡ ਤੇ 12 ਰਿਵਰਸ ਸਪੀਡਾਂ ਆ ਰਹੀਆਂ। ਪਿਛਲੇ ਟਾਇਰ ਜਿਹੜੇ ਹੈਗੇ ਜੀ 16 9 28 ਚ ਆ ਰਹੇ ਸਾਡੇ। ਵੇਟ 36 36 ਕਿਲੋ ਦੇ ਵੇਟ ਆ ਜਿਹੜੇ ਕੰਪਨੀ ਤੋਂ ਲਾ ਕੇ ਨਾਲ ਹੀ ਆ ਰਹੇ ਆ। ਕਨੋਪੀ ਵਗੈਰਾ ਜੋ ਵੀ ਅਸੈਸਰੀ ਅਸੀਂ ਕੰਪਨੀ ਤੋਂ ਫਿਟਡ ਦੇ ਰਹੇ ਆ, ਕਸਟਮਰ ਨੂੰ ਜਾ ਕੇ ਇੱਕ ਵੀ ਰੁਪਈਆ ਦੁਬਾਰਾ ਲਾਉਣ ਦੀ ਲੋੜ ਨਹੀਂ ਹੈਗੀ। ਐਕਸਟਰਾ ਹੈਵੀ ਡਿਊਟੀ ਲਿੰਕੇਜ ਹੈਗੀਆਂ ਸਾਡੀਆਂ, ਜਿੰਨੀ ਮੋਟਾਈ ਲਿੰਕ ਦੀ ਹੈਗੀ ਉਨੀ ਹੀ ਸਪੋਰਟ ਅਸੀਂ ਥੱਲੇ ਦਿੱਤੀ ਹੋਈ ਆ, ਜੋ ਕਿ ਹੈਵੀ ਇੰਪਲੀਮੈਂਟ ਚੱਕਣ ਵਾਸਤੇ ਕਦੇ ਵੀ ਜਿਹੜੀ ਲਿੰਕ ਬੈਂਡ ਨਹੀਂ ਹੁੰਦੀ। ਡਿਸਟ੍ਰੀਬਿਊਟਰ ਦੀ ਗੱਲ ਕਰੀਏ ਤਾਂ ਜਿਹੜਾ ਡਬਲ ਡਿਸਟ੍ਰੀਬਿਊਟਰ ਸਾਡਾ ਕਲੱਚ ਹੈਗਾ ਪੀਟੀਓ ਦਾ, ਇੰਡੀਪੈਂਡੈਂਟ ਕਲੱਚ ਹੈ ਜੀ। ਮਾਈਕੋ ਪੰਪ ਬੋਸ਼ ਦੇ ਵਿੱਚ ਆ ਰਿਹਾ।
ਪੀਟੀਓ ਐਚਪੀ ਕਿੰਨੀ ਹੈ ਜੀ ਇਹਦੇ ਚ?
52 ਪਲੱਸ ਹੈ ਜੀ।
ਲਿਫਟ ਕੈਪੈਸਿਟੀ ਇਹਦੀ?
22 ਕੁਇੰਟਲ ਲਿਫਟ ਕਪੈਸਿਟੀ ਹੈ ਜੀ।
ਟਰੈਕਟਰ ਦਾ weight ਕਿੰਨਾ ਸਰ?
27 ਕੁਇੰਟਲ 90 ਕਿਲੋ weight ਹੈ ਜੀ ਇਹਦਾ।
ਵੇਟਾਂ ਸਮੇਤ ਜੀ?
ਬਿਲਕੁਲ ਜੀ, ਕੰਪਲੀਟ ਜਿੱਦਾਂ ਟਰੈਕਟਰ ਖੜਾ 27 ਕੁਇੰਟਲ 90 ਕਿਲੋ ਹੈ ਜੀ।
ਠੀਕ ਹੈ।
ਉਸ ਤਰੀਕੇ ਨਾਲ ਸਾਡਾ ਟਰੈਕਟਰ ਮਤਲਬ ਕਸਟਮਰ ਦੀ ਜਿਹੜੀ ਡਿਮਾਂਡ ਆ ਉਹ ਤੇ ਪੂਰਾ ਖਰਾ ਉਤਰਦਾ।
ਜੀ।
ਸਾਡਾ ਟਰੈਕਟਰ ਜੋ ਕੰਪਨੀ ਫਿਟਡ ਐਕਸੈਸਰੀ ਆਉਂਦੀ ਆ ਉਹਦੇ ਨਾਲ ਤੁਹਾਨੂੰ ਕਦੇ 1 ਕਿਲੋ ਵੀ weight ਹੋਰ ਲਾਉਣ ਦੀ ਲੋੜ ਨਹੀਂ।
ਜੀ, ਸਾਈਡ ਤੇ ਪੱਟੀ ਦੇਣ ਦਾ ਕੀ ਕਾਰਨ ਆ ਜਿਹੜਾ ਇਹਦੇ ਸਾਈਡ ਥੱਲੇ ਦਿੱਤੀ ਹੈ ਟੂਲ ਬਾਕਸ ਤੇ ਦੂਸਰੀ ਸਾਈਡ ਵੀ ਹੈ ਟਰੈਕਟਰ ਦੇ ਇੰਜਨ ਤੋਂ?
ਐਕਸਟਰਾ ਹੈਵੀ ਡਿਊਟੀ ਸਪੋਰਟ ਲੱਗੀ ਹੈ ਜੀ।
ਜੀ।
ਜਿੱਦਾਂ ਕਈ ਵਾਰ ਟਰਾਲਾ ਵਗੈਰਾ ਹੈਵੀ ਫਸ ਜਾਂਦਾ ਤੇ ਅੱਗੇ ਤੋਂ ਆਪਾਂ ਟੋਚਨ ਕਰ ਲੈਂਦੇ ਆ ਤੇ ਕਈ ਵਾਰ ਕੀ ਹੁੰਦਾ ਝਟਕਾ ਲਾ ਕੇ ਟਰੈਕਟਰ ਜਿਹੜਾ ਵਿਚਾਲੋਂ ਜੋੜ ਖਿੱਚਿਆ ਜਾਂਦਾ ਜੀ, ਉਸ ਕਰਕੇ ਪੂਰਾ ਐਕਸਟਰਾ ਹੈਵੀ ਡਿਊਟੀ ਇਹਦੀ ਸਪੋਰਟ ਲੱਗੀ ਹੋਈ ਆ ਵੀ ਉਹ ਕਦੇ ਦਿੱਕਤ ਨਹੀਂ ਆਊਗੀ।
ਜੀ ਜੀ, ਜੀ। ਜੀ।
ਔਰ ਸਭ ਤੋਂ ਖਾਸੀਅਤ ਸਾਡੇ ਇੰਜਨ ਦੀ ਇਹ ਹੈਗੀ ਆ ਵੀ ਨਾ ਚ ਕੋਈ ਟਰਬੋ ਨਾ ਈਜੀਆਰ ਨਾ ਕੋਈ ਸੈਂਸਰ ਆ ਬਿਲਕੁਲ ਸਿੰਪਲ ਇੰਜਨ ਆ।
ਜੀ, ਕਿੰਨੇ ਐਚਪੀ ਕਿਹੜਾ?
ਜਿੱਦਾਂ ਪਹਿਲਾਂ
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਨਾਮ ਸਿੰਘ ਆ ਜੀ।
ਪਿੰਡ ਕਿਹੜਾ ਜੀ?
ਪਿੰਡ ਵੱਡੇ ਸਭਰਾ।
ਅੱਛਾ, ਵੱਡੇ।
ਹਾਂਜੀ।
ਠੀਕ ਹੈ ਜੀ। ਇਹ ਜਿਹੜਾ 5936 ਹੈ 4x4 ਦੀ ਗੱਲ ਕਰੀਏ ਤਾਂ 2 ਵੀਲ ਡਰਾਈਵ ਦੇ ਵਿੱਚ ਵੀ ਆਉਂਦਾ। ਜਿੰਨੇ ਮੈਂ ਸਾਰੇ ਟਰੈਕਟਰ ਦੇਖਿਆ ਅੱਜ 4 ਵੀਲ ਡਰਾਈਵ ਦੇ ਵਿੱਚ ਹੀ ਡਿਲੀਵਰ ਹੋ ਰਿਹਾ।
ਹਾਂਜੀ, ਹਾਂਜੀ,
ਇਹ ਏਰੀਏ ਦੀ ਆਪਾਂ ਜੇ ਗੱਲ ਕਰੀਏ, ਆਪਾਂ ਪੱਟੀ ਏਰੀਏ 'ਚ ਖੜੇ ਹਾਂ ਨਾ, ਮਤਲਬ ਤਰਨ ਤਾਰਨ ਦੇ ਬਿਲਕੁਲ ਲਾਗੇ ਇੱਧਰ ਹੀ ਆ ਜਾਂਦਾ ਵੀ 4x4 ਲੈਣ ਦਾ ਕੀ ਰੀਜ਼ਨ ਆ ਪਹਿਲਾਂ ਵੱਡਾ ਜੀ?
ਹਾਂਜੀ, ਬਿਲਕੁਲ ਲੱਗੇ। ਹਾਂਜੀ ਹਾਂਜੀ। 4x4 ਲੈਣ ਦਾ ਰੀਜਨ ਇਹ ਹੈ ਜੀ, ਇੱਕ ਤੇ ਕੁੱਲ ਮਿਲਾ ਕੇ ਜਿੱਦਾਂ ਮੰਨ ਲਓ ਕੋਈ ਚੀਜ਼ ਦਾ ਕਰੇਜ ਹੋ ਜਾਂਦਾ, ਇੱਕ ਤੇ ਉਹ ਹੋ ਗਿਆ।
ਜੀ,
ਦੂਜੇ ਨੰਬਰ ਤੇ ਜਿਹੜਾ 4 ਵੀਲ ਟਰੈਕਟਰ ਆ ਨਾ, ਇਹ ਦੋ ਟਰੈਕਟਰ ਦਾ ਕੰਮ ਦਿੰਦਾ ਸਾਨੂੰ।
ਜੀ, ਅੱਛਾ ਜੀ।
ਜਿੱਦਾਂ ਸਾਡਾ ਏਰੀਆ ਵਾ, ਜਿੱਦਾਂ ਮੰਨ ਲਓ ਜਿੱਥੇ ਜ਼ਮੀਨ ਦੀ ਖੇਤੀ ਕਰਦੇ ਆ, ਮੰਡ ਏਰੀਆ ਵਾ, ਮੰਡ ਏਰੀਆ, ਉੱਥੇ ਪੈਲੀ ਕੁਛ ਉੱਚੀਆਂ ਨੀਵੀਆਂ ਵੀ ਹੈਗੀਆਂ।
ਮੰਡ ਏਰੀਆ ਹੋ ਗਿਆ। ਹੂੰ। ਜੀ
ਉਹਦੇ ਵਿੱਚ ਇਹ ਵੀ ਜਦੋਂ ਉੱਚੀ ਨੀਵੀਂ ਪੈਲੀ ਦੇ ਵਿੱਚ ਮੰਨ ਲਓ ਕੋਈ ਵੱਡਾ ਭਾਰਾ ਸੰਦ ਪਾ ਕੇ ਵੀ ਅਸੀਂ ਚਲਾਉਂਦੇ ਆ ਤੇ 4 ਵੀਲ ਦੇ ਨਾਲ ਸਾਨੂੰ ਮੁਸ਼ਕਲ ਨਹੀਂ ਆਉਂਦੀ।
ਜੀ। ਅੱਛਾ ਜੀ।
ਇੱਕ ਜਦੋਂ ਕੋਈ ਫਸਲ ਦੀ ਕਟਾਈ ਕਰਦੇ ਆ, ਜ਼ਿਆਦਾਤਰ ਅਸੀਂ ਜਦੋਂ ਝੋਨੇ ਦੀ ਕਟਾਈ ਕਰਦੇ ਆ, ਉਦੋਂ ਵੀ ਸਾਡੇ ਕੁਛ ਪੈਲੀਆਂ 'ਚ ਗਿੱਲ ਜ਼ਿਆਦਾ ਰਹਿੰਦੀ ਆ।
ਜੀ, ਜੀ।
ਉਹਦੇ ਵਿੱਚ ਇਹ ਵੀ ਇਹ ਜਿਹੜਾ 4 ਵੀਲ ਆ, ਇਹਦੇ ਮਗਰ ਟਰਾਲੀ ਡਬਲ ਸਿੰਗਲ ਪਾ ਲਓ ਟਾਇਰ ਚਾਹੇ ਸਿੰਗਲ ਟਾਇਰ ਪਾ ਲਓ, ਉਹ ਖਿੱਚਣ ਦੇ ਵਿੱਚ ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ। ਦੂਜੇ ਟਰੈਕਟਰ ਦੀ ਲੋੜ ਨਹੀਂ ਪੈਂਦੀ, ਕਿਉਂਕਿ 4 ਵੀਲ ਇਕੱਲਾ ਹੀ ਲੈ ਜਾਂਦਾ ਵਾ ਇਹਦੇ ਵਿੱਚ।
ਆਰਾਮ ਨਾਲ ਲੈ ਜਾਂਦਾ ਖਿੱਚ ਕੇ। ਹੂੰ। ਇਕੱਲਾ ਹੀ ਲੈ ਜਾਂਦਾ
ਹਾਂ, ਇਸ ਤਰ੍ਹਾਂ ਜੀ ਦੂਜੇ ਟਰੈਕਟਰਾਂ ਨਾਲੋਂ ਮੈਂ 1997 ਤੋਂ ਲੈ ਕੇ 2023 ਤੱਕ ਮੈਂ 17 ਟਰੈਕਟਰ ਜਿਹੜੇ ਅਸੀਂ ਬਦਲ ਚੁੱਕੇ ਹਾਂ, ਜਿਹਦੇ ਵਿੱਚ ਸਵਰਾਜ, ਨਿਊ ਹੋਲੈਂਡ, ਦੋ ਟਰੈਕਟਰ ਇਸ ਵਕਤ ਸਾਡੇ ਕੋਲ ਜੌਨ ਡੀਅਰ ਵੀ ਹੈਗੇ ਆ, ਫਾਰਮ ਟਰੈਕ ਵੀ ਅਸੀਂ ਬਦਲ ਚੁੱਕੇ ਹਾਂ।
ਜੀ ਜੀ ਜੀ, ਜੀ, ਜੀ।
ਇਹਦੇ ਵਿੱਚ ਇਹ ਆ, ਜਿੱਦਣ ਅਸੀਂ ਟਰੈਕਟਰ ਇਹ ਲੈਣਾ ਸੀ, ਇਸ ਤੋਂ ਪਹਿਲਾਂ ਸਾਡੀ ਗੱਲ ਹੋਈ ਸੀ 969 ਦੇ ਨਾਲ, CRD engine ਵਾਲੇ ਨਾਲ।
ਜੀ ਜੀ।
ਮੈਂ ਇੱਥੋਂ ਲੰਘਦਾ ਸੀ, ਮੈਂ ਸੁਣਿਆ ਸੀ ਵੀ ਕਰਤਾਰ ਟਰੈਕਟਰ ਦੀ ਏਜੰਸੀ ਪੱਟੀ ਮੋੜ ਤੇ ਆਈ ਆ।
ਹਾਂਜੀ।
ਸਾਡੇ ਕੋਲ ਕਰਤਾਰ ਕੰਪਾਈਨਾਂ ਜਿਹੜੀਆਂ ਉਹ ਚੱਲਦੀਆਂ ਵਾ ਪਹਿਲੋਂ ਇਹਨਾਂ ਦੀਆਂ।
ਜੀ।
ਆ ਕੇ ਮੈਂ ਦੇਖਿਆ ਟਰੈਕਟਰ, ਚਲੋ ਉੱਪਰ ਬਹਿ ਕੇ ਦੇਖਿਆ। ਸਭ ਤੋਂ ਵੱਡੀ ਗੱਲ ਤੇ ਆ ਵੀ ਇਹਦਾ ਇੰਜਨ ਆ ਜਿਹੜਾ ਕ੍ਰਾਸ ਕਰਦਾ ਵਾ, Kirloskar ਦਾ ਇੰਜਨ ਆ।
Kirloskar ਵਾਲਾ,
ਦੂਜੇ ਨੰਬਰ ਤੇ ਗੇਅਰ ਤੇ ਹਿੱਸਾ ਇਹਦਾ ਕਰਾਰੋ ਦਾ।
ਕਰਾਰੋ ਵਾਲਾ
ਜਿਹੜੀਆਂ ਇਹ ਤਿੰਨ ਚੀਜ਼ਾਂ ਮੇਨ ਆ, ਇਹ ਕਿਤੇ ਵੀ ਖਰਾਬ ਹੋਣ ਵਾਲੀਆਂ ਨਹੀਂ ਗੀਆਂ।
ਜੀ।
ਮਜ਼ਬੂਤੀ, ਹੱਡਾਂ ਪੈਰਾਂ ਦਾ ਬਹੁਤ ਖੁੱਲ੍ਹਾ, ਟੋਟਲ ਜਿੰਨਾ ਵੀ ਇਹਨੂੰ ਟਰੈਕਟਰ ਨੂੰ ਲੋਹਾ ਲੱਗਾ ਵਾ ਬਹੁਤ ਜ਼ਿਆਦਾ ਹੈਵੀ ਲੱਗਾ।
ਖੁੱਲਾ ਜੀ।
ਕਿਸੇ ਟਾਈਮ ਵੀ ਆਪਾਂ ਮੰਨ ਲਓ ਕਦੇ ਟਰਾਲਾ ਫਸਦਾ ਵਾ, ਚਾਹੇ ਕਦੇ ਆਪਾਂ ਮੁਸ਼ਕਲ ਚ ਆਉਂਦੇ ਆ, ਇਹਦੇ ਨਾਲ ਕੋਈ ਪੰਜ ਚਾਰ ਟਰੈਕਟਰ ਨਾਲ ਪਾਉਣੇ ਪੈਣ, ਇਸ ਟਰੈਕਟਰ ਨੂੰ ਇਹ ਨਹੀਂਗਾ ਵੀ ਇਹਦਾ ਇੰਜਨ ਖਿੱਚਿਆ ਜਾਊਗਾ, ਇਹਦੇ ਨਟ ਖਿੱਚੇ ਜਾਣਗੇ, ਇਸ ਚੀਜ਼ ਦੀ ਕੋਈ ਮੁਸ਼ਕਲ ਨਹੀਂ ਹੈਗੀ।
ਜੀ ਜੀ। ਮਤਲਬ ਪੂਰਾ ਬੰਨਿਆ ਹੋਇਆ ਟਰੈਕਟਰ, ਸਪੋਰਟ ਹੈ, ਹੈਵੀ ਟਰੈਕਟਰ ਜੀ।
ਪੂਰਾ ਪੂਰਾ ਹੈਵੀ ਟਰੈਕਟਰ ਹੈ, 100% ਹੈਵੀ ਜਿਹਨੂੰ ਕਹਿ ਦਈਏ ਆਪਾਂ, ਕਿਸੇ ਪੱਖੋਂ ਵੀ ਕੋਈ ਵੀ ਕਮੀ ਨਹੀਂ ਹੈਗੀ।
ਜੀ। ਇੰਜਨ ਵੀ ਆ 4R 1040 ਹੈ, ਕਿਰਲੋਸਕਰ ਦਾ, ਜਿਹੜਾ ਆਪਾਂ ਕਹਿ ਲਈਏ ਵੀ JCB ਦੇ ਵਿੱਚ ਵੀ ਆਉਂਦਾ ਹੁੰਦਾ, ਉਹੀ ਇੰਜਨ ਆ ਜੀ।
ਕਲੋਜ਼ ਕਰਦਾ JCB, ਹਾਂਜੀ, ਉਹੀ ਇੰਜਨ ਹੈ ਜੀ।
ਤੇ ਤੇਲ ਵਗੈਰਾ ਕਿਵੇਂ ਰਹਿੰਦਾ ਜੀ? ਸੁਪਰ ਸੀਡਰ ਕਿਹੜੇ ਕਿਹੜੇ ਪਾ ਕੇ, ਮਤਲਬ ਇੰਪਲੀਮੈਂਟ ਕਿਹੜੇ ਵਿੱਚ?
ਸੁਪਰ ਸੀਡਰ ਮੈਂ ਇੱਥੇ ਚਲਾਇਆ ਜੀ ਐਗਰੀ ਆਉਂਦਾ 8 ਫੁੱਟ ਦਾ।
8 ਫੁੱਟ ਦਾ ਜੀ।
ਹਾਂਜੀ।
ਜੀ
ਚਲੋ ਪਹਿਲੇ ਟਰੈਕਟਰ ਜਿਹੜਾ ਮੇਰੇ ਤੋਂ ਚੱਲਦਾ ਸੀ, ਆਪਾਂ ਨਾਂ ਨਹੀਂ ਲੈਣਾ ਕਿਉਂਕਿ ਕੰਪਨੀਆਂ ਦੇ ਵਿੱਚ ਫਿਰ ਬਦਨਾਮੀ ਹੁੰਦੀ ਆ।
ਜੀ। ਹਾਂ ਬਿਲਕੁਲ ਜੀ।
ਉਸ ਟਰੈਕਟਰ ਨਾਲੋਂ ਇਹਦਾ ਜਿਹੜਾ ਤੇਲ ਘੱਟ ਖਰਚਾ ਵਾ।
ਜੀ।
ਉਹ ਮੰਨ ਲਓ ਕਿੱਲੇ ਦੇ ਵਿੱਚ ਜੇ ਮੇਰੇ ਕੋਲ 8 ਲੀਟਰ ਖਾਂਦਾ ਸੀ ਸੁਪਰ ਸੀਡਰ ਦੇ, ਇਹ 5 5.5 ਲੀਟਰ ਦੇ ਨਾਲ ਘੇਰਦਾ ਰਿਹਾ।
ਹਾਂ ਵੀ ਘੱਟ ਤੋਂ ਘੱਟ ਆਪਾਂ 5 ਕਹਿ ਸਕਦੇ, ਵੱਧ ਤੋਂ ਵੱਧ ਜਿੰਨਾ ਮਰਜ਼ੀ ਖਾ ਲਓ, 6 ਤੱਕ ਜਾਵੇ।
ਹਾਂ, ਵੱਧ ਤੋਂ ਵੱਧ 5.5, ਬਾਕੀ ਡਿਪੈਂਡ ਹੈ ਡਰਾਈਵਰ ਤੇ।
ਬਿਲਕੁਲ।
ਜੇ ਮੰਨ ਲਓ ਡਰਾਈਵਰ ਨੂੰ ਚਲਾਉਣਾ ਨਾ ਆਊ, ਰਾਹ ਨਾ ਮਿਲਣੀ, ਉਹ ਟਰੈਕਟਰ ਦਾ ਥੋੜੀ ਕਨਾ ਕੋਈ।
ਬਿਲਕੁਲ।
ਸਹੀ ਮੈਨੇ ਜਿਹਨੂੰ ਚਲਾਈਏ ਤੇ ਦੂਜੇ ਟਰੈਕਟਰਾਂ ਨਾਲੋਂ ਤੇਲ ਖਰਚਾ ਘੱਟ ਆ, ਘੱਟ ਇਹਦਾ।
ਘੱਟ ਹੈ। ਹਾਂਜੀ ਵੀ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੁਸੀਂ ਆਪੇ ਕਰ ਦੇਣੀ ਹੈ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।